ਬੀਤੀ ਰਾਤ ਗੁਰਦਾਸਪੁਰ ਦੇ ਪਿੰਡ ਭਾਮ ਦੇ ਗੁਰਦੁਆਰਾ ਪੱਤੀ ਹਸਨ ਵਿੱਚ ਸ਼ਾਰਟ ਸਰਕਟ ਨਾਲ ਲੱਗੀ ਅੱਗ ਕਾਰਨ ਗੁਰੂ ਸਾਹਿਬ ਦੇ ਪਾਵਨ ਸਰੂਪ, ਸੈਂਚੀਆਂ, ਪੋਥੀਆਂ ਆਦਿ ਹੋਈਆਂ ਅਗਨ ਭੇਟ। ਮੌਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਪਹੁੰਚੇ। ਉਹਨਾਂ ਨੇ ਮੌਕੇ ਦਾ ਲਿਆ ਜਾਇਜ਼ਾ ਅਤੇ ਪਿੰਡ ਦੇ ਹੋਰ ਗੁਰਦੁਆਰਿਆਂ ਦਾ ਵੀ ਕੀਤਾ ਦੌਰਾ। ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਆਦੇਸ਼ ਜਾਰੀ ਕੀਤਾ ਕਿ ਗੁਰਦੁਆਰਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਭਾਮ ਵਿੱਚ ਵਾਪਰੀ ਇਸ ਮੰਦਭਾਗੀ ਘਟਨਾ ਲਈ ਪਿੰਡ ਨੂੰ ਅਕਾਲ ਤਖਤ ਸਾਹਿਬ ਕੀਤਾ ਤਲਬ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੇ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan Gurdaspur ਦੀ ਇਹ ਖਾਸ ਖਬਰ।
ਬਹੁਤ
ਔਰ ਇਹ ਨਹੀਂ
ਸਾਡੇ ਲਈ ਇਹਦੇ ਤੋਂ ਮੰਦਭਾਗਾ ਸਿੱਖਾਂ ਲਈ ਕੁਝ ਨਹੀਂ ਹੋ ਸਕਦਾ। ਔਰ ਇਹ ਕੋਈ ਇੱਕ ਇੱਕ ਵਾਰੀ ਦੀ ਗੱਲ ਨਹੀਂ ਆ, ਵਾਰ-ਵਾਰ ਇਹ ਕੰਮ ਚੱਲ ਰਿਹਾ। ਆਪਾਂ ਵੇਸਲੇ ਪਤਾ ਨਹੀਂ ਕਿਉਂ ਆ। ਪਿੰਡ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਕੋਈ ਸੇਵਾਦਾਰ ਨਹੀਂ ਰੱਖੇ ਨਾਲ?
ਜੀ ਰਾਤ ਦਾ
ਇਹ ਗਰੀਬ ਆ ਆਪਣਾ ਪਿੰਡ, ਗਰੀਬ ਆ ਪਿੰਡ ਆਪਣਾ?
ਨਹੀਂ ਜੀ, ਗੁਰੂ
ਜੇ ਆਪਾਂ ਗੁਰਦੁਆਰੇ ਤੇ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਲਈ ਚਾਰ ਸੇਵਾਦਾਰ ਨਹੀਂ ਰੱਖ ਸਕਦੇ, ਦੋ, ਤੇ ਫਿਰ ਲੋੜ ਕੀ ਆ ਆਪਾਂ ਨੂੰ?
ਜਥੇਦਾਰ ਜੀ
ਗੁਰੂ ਘਰ ਨੂੰ
ਸੱਤ ਗੁਰੂ ਘਰ ਨੇ ਜੀ ਇਸ ਪਿੰਡ
ਨਹੀਂ ਜ਼ਿਆਦੇ ਆ ਜੀ।
ਵੱਧ ਵਾ ਅੱਠ।
ਇਸ ਪਿੰਡ 'ਚ।
ਜ਼ਿਆਦਾ।
ਪੱਤੀ ਬਾਈ ਤੇ ਬਣਾਏ ਤੁਸੀਂ ਇਹ?
ਹਾਂਜੀ, ਪੱਤੀ ਵਾਈ ਬਣੇ
ਪੱਤੀ ਦੋ ਦੋ ਵੀ ਹੈਗੇ ਆ ਜੀ।
ਇਹ ਪੱਤੀ ਚ ਕਿੰਨੇ?
ਇੱਕ ਇੱਥੇ ਨਾਲ ਹੀ ਇੱਕ ਪਰਜਾ ਪੱਤਾ ਨੇ ਉਹਨਾਂ ਨੇ ਵੱਖਰਾ ਬਣਾਇਆ ਗਾ, ਇੱਕ ਹੋਰ ਵੱਖਰਾ ਵਾ, ਸੱਤ ਅੱਠ ਪਿੰਡ।
ਇੰਨੇ ਕਾਹਤੋਂ ਬਣਾਏ ਜੇ ਆਪਾਂ ਸੰਭਾਲ ਨਹੀਂ ਕਰਦੇ?
ਬਸ ਜਿਹੜਾ ਬੜਾ ਬੜਾ ਦਰਾਜ ਹੁੰਦਾ, ਦੂਜਾ ਗੁਰਦੁਆਰਾ ਬਣਾ ਲੈਂਦਾ ਆਪਣਾ।
ਪੰਜਾਬ ਕਿਵੇਂ ਠੀਕ ਰਹਿ ਸਕਦਾ ਵਾ ਜਿੱਥੇ ਮਹਾਰਾਜ ਦੇ ਸਰੂਪਾਂ ਦੀ ਇੰਨੀਆਂ ਬੇਅਦਬੀਆਂ ਵਾ? ਅਸੀਂ ਆਪਣੇ ਸਾਡੇ ਘਰਾਂ 'ਚ ਅੱਗ ਲੱਗੀ ਕਦੀ? ਸਾਡੇ ਘਰਾਂ 'ਚ ਪੱਖੇ ਨਹੀਂ ਹੈਗੇ। ਔਰ ਇਹ ਸਿਲਸਿਲਾ ਲਗਾਤਾਰ ਚੱਲ ਰਿਹਾ, ਰੁਕ ਨਹੀਂ ਰਿਹਾ। ਪੱਖਾ ਚੱਲਦਾ ਰਹਿ ਗਿਆ। ਆਪਣੇ ਘਰਾਂ 'ਚ ਪੱਖੇ ਹੈਗੇ? ਅੱਗ ਲੱਗੀ ਕਦੀ ਘਰ ਨੂੰ ਪੱਖੇ ਨਾਲ? ਇੱਥੇ ਕਿਉਂ ਲੱਗੀ? ਸੀਸੀਟੀਵੀ ਹੈਗੇ ਨਾ ਜਾਂ ਬੱਚਾ ਕਰਨੇ?
ਹੈਗੇ।
ਸਰਪੰਚ ਸਾਹਿਬ, ਇੱਕ ਗੱਲ ਧਿਆਨ ਨਾਲ ਸੁਣੋ।
ਹਾਂਜੀ, ਠੀਕ ਹੈ।
ਪਿੰਡਾਂ 'ਚ ਤੁਸੀਂ ਗੁਰਦੁਆਰੇ ਕਾਫੀ ਮੈਨੂੰ ਦੱਸ ਰਹੇ।
ਹਾਂਜੀ ਹਾਂਜੀ ਜੀ।
ਮੈਂ ਕਹਿੰਦਾ ਕੋਈ ਨਹੀਂ ਗੁਰਦੁਆਰੇ ਆ, ਪਰ ਉਹਨਾਂ ਲਈ ਬਕਾਇਦਾ ਪਹਿਰੇਦਾਰ, ਉਹਦੇ ਲਈ ਸੇਵਾਦਾਰ, ਕੋਈ ਪ੍ਰੋਪਰ ਪ੍ਰਬੰਧ ਤੇ ਹੋਣਾ ਚਾਹੀਦਾ ਨਾ। ਆਪਾਂ ਕੀ ਪਿੰਡ 'ਚ ਪੈਸਾ ਨਹੀਂ ਹੈਗਾ?
ਇਹਨਾਂ ਨੇ ਉਹ ਵੀ ਨਹੀਂ ਬੰਦ ਕੀਤੇ ਆਪੋ ਆਪਣੀ ਹਿੱਸਿਆਂ ਨੂੰ ਪੱਠੇ ਪਾਉਣ ਲਈ, ਤੇ ਉਹ ਵੀ ਗੁਰਦੁਆਰਾ ਬੰਦ।
ਸਾਰੇ।
ਹਦਾਇਤ ਹੀ ਆ। ਇੱਕ ਤੇ ਮੈਂ ਸਰਪੰਚ ਸਾਹਿਬ ਨੂੰ ਵੀ ਕਹਿ ਦਿੱਤਾ, ਜਿੰਨੇ ਤੁਹਾਡੇ ਆਲੇ ਦੁਆਲੇ ਘਰ ਆ,
ਹਾਂਜੀ। ਹਾਂਜੀ।
ਦੋ ਬੰਦੇ ਦਿਨੇ ਤੇ ਦੋ ਬੰਦੇ ਰਾਤ ਨੂੰ।
ਹਾਂਜੀ।
ਵਾਰੀ ਬੰਨੋ, ਫਿਰ ਕੀ ਹੋ ਗਿਆ?
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ ਇਹਦੇ ਵਿੱਚ ਕੋਈ ਗੱਲ ਹਾਂਜੀ।
ਵਾਰੀ ਬੰਨੋ, ਪਹਿਰੇਦਾਰੀ ਕਰੋ।
ਹਾਂਜੀ।
ਇੱਕ ਆ ਪੱਖਾ ਲਾ ਦਿਓ।
ਹਾਂਜੀ।
ਭੈਣ ਜੀ ਦੇਖੋ, ਇੱਕ ਤੇ ਜੇ ਦੋ ਪਹਿਰੇਦਾਰ ਇੱਥੇ ਰਹਿ ਸਕਦੇ ਆ ਰਾਤ ਨੂੰ, ਇਹ ਸਰਪੰਚ ਸਾਹਿਬ ਨੂੰ ਕਹਿਤਾ, ਇਹਨਾਂ ਕੋਲ ਰਿਪੋਰਟ ਵੀ ਲੈ ਲੈਣੀ।
ਠੀਕ ਹੈ ਜੀ। ਹਾਂਜੀ।
ਦਿਨੇ ਵੀ।
ਠੀਕ ਹੈ ਜੀ।
ਦੂਜਾ ਇਦਾਂ ਦੇ ਪੱਖੇ ਲਾ ਦਿਓ।
ਹਾਂਜੀ।
ਇਹੋ ਪੱਖਾ ਹੀ ਉੱਥੇ ਰਾਤ ਨੂੰ। ਆ ਜਿੱਦਾਂ ਤਾਰਾਂ ਵੇਖੋ, ਆਹ ਤਾਰ ਬਹੁਤ ਮਾੜੀ ਆ।
ਹਾਂਜੀ।
ਇਹਦਾ ਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਪਿਘਲ ਜਾਣਾ, ਕੋਈ ਪ੍ਰੋਪਰ ਕੰਮ ਕਰੋ।
ਹਾਂਜੀ ਹਾਂਜੀ, ਨਹੀਂ ਕੋਈ ਪਤਾ ਨਹੀਂ, ਇਹ ਬੱਤੀ ਦਾ ਕੋਈ ਭਰੋਸਾ ਨਹੀਂ।
ਨਹੀਂ ਕਰਵਾਓ ਤਾਂ ਫਿਰ।
ਇਹਨੂੰ ਪਹਿਲ ਦੇ ਆਧਾਰ ਤੇ ਕਰਾਓ। ਬਾਹਰ ਕੀ ਕਰਦੇ ਆ?
ਉਹ ਮਤਲਬ ਕਿ ਆਪਣੇ ਬੇਟੇ ਦੇ ਹੋ ਗਿਆ ਤਰ੍ਹਾਂ ਦੁਕਾਨ ਤੇ ਨਹੀਂ ਹਟੇ।
ਬਾਬਾ ਜੀ, ਤੁਸੀਂ ਗੁਰੂ ਦੇ ਸਿੰਘ ਹੋ, ਕੌਣ ਨਹੀਂ ਹਟਦਾ?
ਅੱਜ ਨਾਨੀ ਬੀਬੀ।
ਦੋ ਚਾਰ ਬੀਬੀਆਂ ਨੂੰ ਆਵਾਜ਼ ਮਾਰੋ, ਕੁਝ ਬੰਦਿਆਂ ਨੂੰ ਸੱਦੋ। ਅੱਜ ਤੋਂ ਬਾਅਦ ਪਾਠ ਅੰਦਰ ਹੋਊ ਦਰਬਾਰ 'ਚ।
ਵੇਖੋ ਜੀ, ਪਾਠ ਬਾਹਰ ਦਰਬਾਰ 'ਚ ਕਰ ਲਾਂਗੇ, ਅੱਗੇ ਵੀ ਅਖੰਡ ਪਾਠ ਸਾਹਿਬ ਦਰਬਾਰ 'ਚ।
ਅੱਜ ਤੋਂ ਬਾਅਦ ਦਰਬਾਰ 'ਚ ਪਾਠ ਹੋਊਗਾ, ਇੱਥੇ ਇਦਾਂ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਮੰਦਭਾਗੀ, ਦਿਲ ਨੂੰ ਵਲੂੰਧਰਨ ਵਾਲੀ ਘਟਨਾ ਇੱਥੇ ਹੋਈ ਆ। ਜਾਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ, ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਪੱਖੇ ਨੂੰ ਅੱਗ ਲੱਗੀ ਤੇ ਉਸ ਤੋਂ ਬਾਅਦ ਸਾਰਾ ਕੁਝ ਹੋਇਆ। ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ, ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੇ ਹਾਂ। ਅੰਦਰ ਦੀ ਹਾਲਤ ਬਹੁਤ ਬੁਰੀ ਆ, ਅੰਦਰ ਸਾਰਾ ਕੁਝ ਸੜ ਗਿਆ। ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੈੱਕ ਕਰਕੇ ਆਇਆ, ਆਪ ਸੰਗਤਾਂ ਨਾਲ ਗਈਆਂ। ਉਹਨਾਂ ਗੁਰਦੁਆਰਿਆਂ 'ਚ ਕੋਈ ਪਹਿਰੇਦਾਰ ਨਹੀਂ ਆ, ਨਾ ਦਿਨੇ ਆ ਨਾ ਰਾਤ ਆ। ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ। ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ, ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ। ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ, ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ, ਉਹ ਗੁਰਦੁਆਰਾ ਸਾਹਿਬ 'ਚੋਂ ਫਿਰ ਪਾਵਨ ਸਰੂਪ ਦਾ ਸਤਿਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ, ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਭੇਜੇ ਜਾਣਗੇ।
ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ, ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ। ਔਰ ਅੱਠ ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ, ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵਉੱਚ ਆ। ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ। ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾਂ ਤਾਂ ਹੀ ਆ, ਪਾਤਸ਼ਾਹ ਦਾ ਸਤਿਕਾਰ ਨਹੀਂ। ਮੈਂ ਗੁਰਦੁਆਰਿਆਂ ਜਾ ਕੇ ਦੇਖਿਆ, ਪੱਖੇ ਬੜੇ ਉੱਤੇ ਲੱਗੇ ਆ, ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ। ਅਸੀਂ ਘਰਾਂ ਦੇ ਵਿੱਚ ਇੰਨਾ ਪ੍ਰੋਪਰ ਪ੍ਰਬੰਧ ਰੱਖਦੇ ਆ, ਘਰਾਂ 'ਚ ਅੱਗ ਨਹੀਂ ਲੱਗਦੀ, ਗੁਰਦੁਆਰਿਆਂ 'ਚ ਅੱਗਾਂ ਲੱਗਣੀਆਂ ਕੀ ਇਸ਼ਾਰੇ ਕਰਦੀਆਂ? ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ, ਸਾਰੇ ਚੈੱਕ ਕਰਨਗੇ, ਪ੍ਰਸ਼ਾਸਨ ਇੱਥੇ ਆ ਗਿਆ। ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ, ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਉਹਨਾਂ ਦਾ ਅਦਬ ਸਤਿਕਾਰ ਕਾਇਮ ਰੱਖਣਾ ਸਾਡਾ ਫਰਜ਼ ਆ। ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ, ਸੰਗਤ ਪਹਿਰੇਦਾਰੀ ਕਰੇ। ਔਰ ਅੱਜ ਜਿਵੇਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ, ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚੱਲ ਜਾਣਾ, ਔਰ ਅਸੀਂ ਦੇਖ ਰਹੇ ਹਾਂ ਸਾਰਾ ਕੁਝ ਨਿਗਰਾਨੀ ਦੇ ਵਿੱਚ ਆ। ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ। ਸੰਗਤਾਂ ਇੱਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਸੀ, ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਵੀ ਰੋਣਾ ਹੱਲ ਨਹੀਂ ਆ, ਦ੍ਰਿੜਤਾ ਹੱਲ ਆ। ਗੁਰਮਤਿ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ, ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ। ਸਾਡੇ ਲਈ ਇਹ ਜੋ ਵੀ ਅਸੀਂ ਆਪਣੇ ਆਪਣੇ ਹੰਕਾਰ ਦੀ ਕਈਆਂ ਨੇ ਬਣਾ ਲਏ ਆ, ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ, ਉੱਥੇ ਨਿਮਰਤਾ ਚੱਲਦੀ ਆ। ਅ, ਸਾਰੀ ਜਾਂਚ ਹੋਊਗੀ, ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ, ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ, ਨਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੱਗ ਗਈ ਹੈ ਤੇ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਨੀ ਭੇਟ ਹੋਏ ਨੇ, ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ। ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ, ਅਸੀਂ ਉਹਨਾਂ ਉਹਦਾ ਪੂਰੀ ਫੋਰੈਂਸਿਕ ਜਾਂਚ ਕਰਾਂਗੇ। ਆਪਾਂ ਹਰ ਤਰ੍ਹਾਂ ਸੀਸੀਟੀਵੀ ਕੈਮਰੇ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਜਿਹੜਾ ਇੱਥੇ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਹਾਂ। ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਉਹ ਸ਼ਾਂਤੀ ਬਣਾਈ ਰੱਖਣ। ਅਸੀਂ ਕਿਸੇ ਨੂੰ ਵੀ ਅਹ, ਜੇ ਅਸੀਂ ਸਾਰਾ ਟੈਕਨੀਕਲੀ, ਹਿਊਮਨਲੀ ਹਰ ਇੱਕ ਚੀਜ਼ ਕਰ ਰਹੇ ਹਾਂ। ਜੇਕਰ ਕਿਸੇ ਪਿੰਡ ਦੇ ਜਿਹੜੇ ਸ- ਆਪਣੇ ਹੈਗੇ ਨੇ ਅ, ਲੋਕ, ਉਹਨਾਂ ਦੇ ਕਹਿਣ ਦੇ ਵਿੱਚ ਸਰਕਟ ਸ਼ਾਰਟ ਹੈ, ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ। ਫੋਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ। ਅਸੀਂ ਸੇ- ਇਹਦਾ ਫੋਰੈਂਸਿਕ ਆਪਣਾ ਜਿਹੜਾ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਇੱਥੇ ਦਾ ਡੀਡੀ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਇੰਟੈਲੀਜੈਂਸ ਦੇ ਰਾਹੀਂ ਵੀ ਜੋ ਵੀ ਸਾਨੂੰ ਇਨਪੁਟ ਆਈ, ਅਸੀਂ ਉਹਦੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰੂਪ ਸਿੰਘ, ਪਿੰਡ ਪਿੰਡ ਭਾਮੜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਹਠ ਬਹੱਤਰ ਅੱਠ ਸੌ ਸੋਲਾਂ।
ਸਰ, ਅੱਜ ਕਿਹੜੀ ਪੱਤੀ 'ਚ ਆਏ ਹੋ, ਕਿੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜੀ ਪਿੰਡ ਭਾਮ 'ਚ ਆਏ ਹਾਂ ਤੇ।
ਸਵੇਰੇ ਸਾਨੂੰ ਕੋਈ ਦਸ ਕੁ ਵਜੇ ਪਤਾ ਲੱਗਾ ਸੀ, ਇਹ ਸਾਰੇ ਸਿੰਘ ਕਿਰਤੀ ਆ। ਦਸ ਕੁ ਵਜੇ ਪਤਾ ਲੱਗਾ ਵੀ ਮਹਾਰਾਜ ਸਾਹਿਬ ਦੇ ਨਾਲ ਆ ਘਟਨਾ ਜਿਹੜੀ ਆ ਵਾਪਰੀ ਆ ਗੁਰਦੁਆਰਾ ਸਾਹਿਬ। ਇੱਥੇ ਆਪਾਂ ਆਏ ਆ, ਸਾਰੇ ਸਿੰਘ ਜਿਹੜੇ ਆ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਕਿਰਤੀ ਆਪਣੀ ਕਿਰਤ ਕਰਦੇ ਆ ਤੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਕੀ ਸੇਵਾ ਵੀ ਕਰਦੇ ਆ। ਸੋ ਬੇਨਤੀ ਆ ਕਿ ਅੱਗੇ ਵੀ ਸਿੰਘ ਸਾਹਿਬ ਆਏ ਆ, ਅਸੀਂ ਬੜਾ ਸਤਿਕਾਰ ਕਰਦੇ ਆ ਉਹਨਾਂ ਦਾ, ਪਰ ਸਾਨੂੰ ਜਿਹੜਾ ਕੋਈ ਛੱਟਾ ਜਾਂ ਕੋਈ ਰਿਜ਼ਲਟ ਜਿਹੜਾ ਉਹ ਸਾਨੂੰ ਦਿਖਿਆ ਨਹੀਂ ਜਿਹੜਾ ਦਿਖਣਾ ਚਾਹੀਦਾ ਸੀ। ਵਿੱਚ ਇੱਥੇ ਤਿੰਨ ਤਿੰਨ ਸਰੂਪ ਜਿਹੜੇ ਸੀ ਉਹ ਅਗਨ ਭੇਟ ਹੋਏ ਆ।
ਕਿੰਨੇ ਅਗਨੀ ਭੇਟ ਚੜੇ? ਤਿੰਨ ਇੱਥੇ ਆ ਕੇ ਦੇਖਿਆ ਕੀ ਆ ਕੇ ਤੁਸੀਂ ਬਾਹਰ ਬਾਹਰ?
ਇੱਥੇ ਅਸੀਂ ਜਿਹੜਾ ਵੇਖਿਆ ਵਾ, ਜਦੋਂ ਅਸੀਂ ਇੱਥੇ ਅੰਦਰ ਆਏ ਆ ਦਰਬਾਰ ਦੇ ਵਿੱਚ, ਇਹ ਸਿੰਘ ਸਾਹਿਬ ਗੁਰਵਿੰਦਰ ਸਿੰਘ ਹੋਣਾ ਨੇ ਜਿਹੜਾ ਵਾ ਉੱਥੋਂ ਆਪਣੇ ਪੈਰ ਧੋਣੇ ਸੀਗੇ, ਅੰਦਰ ਜਾਣ ਵਾਸਤੇ ਬੂਟ ਲਾਏ ਸੀ, ਤੇ ਉੱਥੇ ਵੇਖਿਆ ਤੇ ਜਿਹੜੇ ਮਹਾਰਾਜ ਸਾਹਿਬ ਦੀਆਂ ਪੋਥੀਆਂ ਦੇ ਜਿੱਦਾਂ ਸ਼ਬਦ ਜਿਹੜੇ ਆ, ਕਿਉਂਕਿ ਉਹ ਛੋਟੇ ਕਾਰ ਦੇ ਵਿੱਚ ਵਾ, ਮਹਾਰਾਜ ਦੇ ਸਰੂਪ ਦੇ ਨਹੀਂ ਗੇ ਸ਼ਬਦ, ਉਹ ਉਹ ਪੋਥੀ ਸਾਹਿਬ ਦੇ ਜਿਹੜੇ ਸ਼ਬਦ ਵਾ। ਹੁਣ ਇਹ ਥੋੜੀ ਜਿਹੀ ਹੈਰਾਨੀ ਹੈਗੀ ਆ, ਚਲੋ ਮਹਾਰਾਜ ਕਿਰਪਾ ਕਰੇ, ਆਪਾਂ ਇੱਥੇ ਹੀ ਆ, ਲਾਉਂਦੇ ਆ ਘੜੀ ਪਹਿਰਾ, ਵੇਹਨੇ ਆ ਕਿ ਉਹ ਜਿਹੜੇ ਅੰਗ ਵਾ, ਜਿਹੜੇ ਸ਼ਬਦ ਵਾ, ਉਹ ਉੱਦਾਂ ਉਹ ਉੱਥੇ ਕਿੱਦਾਂ ਗਏ।